ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰਾਂ ਭੈਣਾਂ ਦਾ ਪੂਰਾ ਦਿਨ ਕਬਜ਼ ਜਾਂ ਗੈਸ ਨਾਲ ਖਰਾਬ ਹੋ ਜਾਂਦਾ, ਤਾਂ ਰੁਕੋ, ਇਹ ਵੀਡੀਓ ਤੁਹਾਡੇ ਲਈ ਆ। ਅੱਜ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਾਂਗਾ ਕਬਜ਼ ਕੀ ਆ, ਕਿਉਂ ਹੁੰਦੀ ਆ, ਇਸ ਤੋਂ ਆਸਾਨੀ ਨਾਲ ਛੁਟਕਾਰਾ ਕਿਵੇਂ ਪਾਇਆ ਜਾਵੇ। ਪ੍ਰੋਬਾਇਓਟਿਕਸ ਤੇ ਵੀ ਗੱਲ ਕਰ ਲਾਂਗੇ, ਐਕਸਰਸਾਈਜ਼, ਡਾਈਟ, ਘਰੇਲੂ ਨੁਸਖੇ। ਲਾਸਟ 'ਚ ਗੱਲ ਕਰ ਲਾਂਗੇ ਵੀ ਕਬਜ਼ ਜੈਨੇਟਿਕ ਆ। ਅਗਰ ਰੋਜ਼ਾਨਾ ਤੁਸੀਂ ਪੇਟ ਦੀ ਇਸ ਬਿਮਾਰੀ ਨਾਲ ਜੂਝ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਗੇਮ ਚੇਂਜਰ ਬਣ ਸਕਦੀ ਆ। ਸੋ ਪਹਿਲਾਂ ਹੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਹੀ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਇਹੋ ਜਿਹੇ ਨਿਊਟ੍ਰੀਸ਼ਨ ਟਿਪਸ ਮਿਸ ਨਾ ਹੋਣ। ਹੁਣ ਸਭ ਤੋਂ ਪਹਿਲਾਂ ਇਹ ਸਮਝੀਏ ਵੀ ਕਬਜ਼ ਕੀ ਆ। ਕਬਜ਼ ਉਹ ਸਮੱਸਿਆ ਜਿਸ ਨਾਲ ਪੇਟ ਨੂੰ ਮਲ ਤਿਆਗਣ ਵਿੱਚ ਮੁਸ਼ਕਲ ਆਉਂਦੀ ਆ, ਬਾਰ-ਬਾਰ ਪੇਟ 'ਚ ਮਰੋੜ ਪੈਂਦਾ ਹੋਵੇ, ਮਲ ਸਖਤ ਜਾਂ ਘੱਟ ਮਾਤਰਾ ਵਿੱਚ ਨਿਕਲਦਾ ਹੋਵੇ। ਆਮ ਤੌਰ ਤੇ ਹਫ਼ਤੇ ਵਿੱਚ 3 ਤੋਂ ਘੱਟ ਵਾਰ ਪੇਟ ਸਾਫ਼ ਨਾ ਹੋਣ ਨੂੰ ਕਬਜ਼ ਕਹਿੰਦੇ ਨੇ। ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਨੂੰ ਵੀ ਹੋ ਸਕਦੀ ਆ। ਕਬਜ਼ ਲੰਮੇ ਸਮੇਂ ਤੱਕ ਰਹਿਣ ਤੇ ਪੇਟ ਵਿੱਚ ਗੈਸ, ਪੇਟ ਫੁੱਲਣਾ, ਪੇਟ ਦਾ ਦਰਦ, ਸਿਰ ਦੁਖਣਾ ਜਾਂ ਹੀਮੋਰਾਇਡ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਹੀਮੋਰਾਇਡ ਨੂੰ ਸਾਡੇ ਪੰਜਾਬੀ ਵਿੱਚ ਬਵਾਸੀਰ ਜਾਂ ਪਾਇਲਸ ਵੀ ਕਹਿੰਦੇ ਨੇ। ਹੀਮੋਰਾਇਡ ਹੋਣ ਤੇ ਗੁੱਦਾਂ ਅਤੇ ਹੇਠਲੀ ਰੈਕਟਮ ਦੀ ਨਸਾਂ ਵਿੱਚ ਸੋਜ ਆ ਜਾਂਦੀ ਆ। ਕਬਜ਼ ਹੋਣਾ ਅੱਜ ਕੱਲ੍ਹ ਦੇ ਲਾਈਫ ਸਟਾਈਲ ਵਿੱਚ ਇੱਕ ਆਮ ਗੱਲ ਆ। ਕਿਉਂ ਹੁੰਦੀ ਆ? ਕਾਰਨ ਵੀ ਬਹੁਤ ਆਮ ਨੇ, ਜਿਵੇਂ ਖਾਣੇ ਵਿੱਚ ਘੱਟ ਫਾਈਬਰ ਹੋਣਾ, ਘੱਟ ਪਾਣੀ ਪੀਣਾ, ਤਰਲ ਪਦਾਰਥਾਂ ਦੀ ਘਾਟ ਕਾਰਨ ਪਾਚਨ ਹੌਲੀ ਹੋ ਜਾਂਦਾ, ਸਰੀਰਕ ਗਤੀਵਿਧੀ ਘੱਟ ਹੋਣਾ, ਸਿਟਿੰਗ ਜੌਬ ਜਾਂ ਘੱਟ ਐਕਸਰਸਾਈਜ਼ ਕਰਨਾ ਜਾਂ ਐਕਸਰਸਾਈਜ਼ ਨਾ ਕਰਨ ਕਾਰਨ ਅੰਤੜੀਆਂ ਦੀ ਹਰਕਤ ਘਟ ਜਾਂਦੀ ਆ, ਸਟ੍ਰੈਸ ਜਾਂ ਪੇਨ ਕਿਲਰ ਦਵਾਈ ਖਾਣ ਕਾਰਨ ਜਾਂ ਬਿਮਾਰੀਆਂ ਜਿਵੇਂ ਥਾਇਰਾਇਡ ਦੀ ਹੋ ਗਈ ਜਾਂ ਡਾਇਬੀਟੀਜ਼ ਹੋ ਗਈ। ਇਹਨਾਂ ਹਾਲਾਤਾਂ ਵਿੱਚ ਸਾਇੰਸ ਮੁਤਾਬਕ ਕਬਜ਼ ਗੱਟ ਮਾਈਕਰੋਬਾਇਓਮ ਦੇ ਵਿਗੜਨ ਕਾਰਨ ਵੀ ਹੁੰਦੀ ਆ, ਜਿੱਥੇ ਚੰਗੇ ਬੈਕਟੀਰੀਆ ਘੱਟ ਹੋ ਜਾਂਦੇ ਨੇ। ਇਸ ਲਈ ਅੱਗੇ ਅਸੀਂ ਪ੍ਰੋਬਾਇਓਟਿਕਸ ਬਾਰੇ ਥੋੜਾ ਡੀਪ ਚ ਸਮਝਾਂਗੇ। ਪ੍ਰੋਬਾਇਓਟਿਕਸ ਇੱਕ ਚੰਗੇ ਜੀਵਤ ਬੈਕਟੀਰੀਆ ਨੇ ਜੋ ਗੱਟ ਨੂੰ ਬੈਲੈਂਸ ਰੱਖਦੇ ਨੇ, ਕਬਜ਼ ਵਿੱਚ ਮਲ ਨੂੰ ਨਰਮ ਅਤੇ ਨਿਯਮਤ ਬਣਾਉਂਦੇ ਨੇ, ਗੈਸ ਘੱਟ ਕਰਦੇ ਨੇ ਤੇ ਇਮਿਊਨਿਟੀ ਵੀ ਵਧਾਉਂਦੇ ਨੇ। ਪ੍ਰੋਬਾਇਓਟਿਕਸ ਲਈ ਦਹੀਂ, ਛਾਛ, ਘਰ ਬਣਿਆ ਅਚਾਰ, ਕੰਜੀ, ਪਿਆਜ਼, ਲਸਣ, ਕੇਲਾ, ਦਾਲਾਂ ਜਿਵੇਂ ਮੂੰਗੀ ਦੀ ਦਾਲ, ਛੋਲਿਆਂ ਦੀ ਦਾਲ, ਅਰਹਰ ਦੀ, ਰਾਜਮਾ ਰੋਜ਼ਾਨਾ ਖਾਓ, ਗਟ ਹੈਲਥ ਬਿਹਤਰ ਰਹੂ। ਜੇ ਐਂਟੀਬਾਇਓਟਿਕਸ ਲੈ ਰਹੇ ਹੋ ਤਾਂ ਪ੍ਰੋਬਾਇਓਟਿਕਸ ਜ਼ਰੂਰੀ ਹੋ ਜਾਂਦਾ ਲੈਣਾ। ਕਬਜ਼ ਤੋਂ ਰਾਹਤ ਲਈ ਮੁੱਖ ਡਾਈਟ ਟਿਪਸ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਕੁਝ ਨਾ ਕੁਝ ਤਾਂ ਤੁਹਾਡੀ ਡਾਈਟ ਵਿੱਚ ਕਮੀ ਰਹੀ ਹੋਊਗੀ ਜੋ ਤੁਹਾਨੂੰ ਕਬਜ਼ ਰਹਿੰਦੀ ਆ, ਜੋ ਤੁਹਾਡਾ ਪੇਟ ਖਰਾਬ ਰਹਿੰਦਾ ਆ। ਸਭ ਤੋਂ ਪਹਿਲਾਂ ਤਾਂ 2 ਤੋਂ 3 ਲੀਟਰ ਪਾਣੀ ਪੀਣਾ ਲਾਜ਼ਮੀ ਆ। ਇਹ ਮੈਂ ਹਰ ਵੀਡੀਓ 'ਚ ਕਹਿਣਾ ਕਿ ਤੰਦਰੁਸਤ ਰਹਿਣ ਲਈ ਪਾਣੀ ਬਹੁਤ ਜ਼ਰੂਰੀ ਆ, ਪੂਰਾ ਪਾਣੀ ਪੀਣਾ ਬਹੁਤ ਜ਼ਰੂਰੀ। ਸਵੇਰੇ ਗਰਮ ਪਾਣੀ ਦੇ 2 ਗਲਾਸ ਜ਼ਰੂਰ ਪੀਣੇ ਆ, ਵਿੱਚ ਅੱਧਾ ਨਿੰਬੂ ਵੀ ਪਾ ਸਕਦੇ ਹੋ। ਡਾਈਟ ਵਿੱਚ ਆਪਾਂ ਜ਼ਿਆਦਾ ਫਾਈਬਰ ਵਾਲੇ ਅਨਾਜ ਅਤੇ ਸਬਜ਼ੀਆਂ ਤੇ ਫੋਕਸ ਰੱਖਣਾ ਹੁੰਦਾ। ਅਨਾਜ ਜਿਵੇਂ ਕਣਕ ਦਾ ਆਟਾ, ਜਵਾਰ, ਬਾਜਰਾ, ਰਾਗੀ, ਓਟਸ, ਬਰਾਊਨ ਰਾਈਸ, ਇਹ ਸਾਰੇ ਅਨਾਜਾਂ ਵਿੱਚ ਭਰਪੂਰ ਫਾਈਬਰ ਹੁੰਦਾ ਆ, ਪਰ ਆਟਾ ਇਹਨਾਂ ਦਾ ਮੋਟਾ ਹੋਵੇ ਔਰ ਰੋਟੀ ਬਣਾਉਣ ਵੇਲੇ ਕੋਈ ਆਟਾ ਨਹੀਂ ਛਾਣਨਾ ਹੁੰਦਾ, ਬਿਨਾਂ ਛਾਣੇ ਪਕਾਉਣਾ ਆ। ਸਬਜ਼ੀਆਂ ਦੀ ਗੱਲ ਕਰੀਏ, ਸਬਜ਼ੀਆਂ ਜਿਵੇਂ ਪਾਲਕ, ਗਾਜਰ, ਗੋਭੀ, ਸਾਗ, ਮੇਥੀ, ਭਿੰਡੀ, ਲੌਕੀ, ਕੱਦੂ, ਬਰੋਕਲੀ। ਘੱਟੋ ਘੱਟ ਦੋ ਟਾਈਮ ਸਵੇਰੇ ਤੇ ਦੁਪਹਿਰੇ ਸਬਜ਼ੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ ਔਰ ਸਲਾਦ ਵਿੱਚ ਖੀਰਾ, ਕੱਕੜੀ, ਟਮਾਟਰ ਵੀ ਵਰਤ ਸਕਦੇ ਹੋ। ਬੀਜ ਅਤੇ ਗਿਰੀਦਾਰ ਚੀਜ਼ਾਂ ਵੀ ਲੈ ਸਕਦੇ ਆ, ਪਰ ਥੋੜੀ ਘੱਟ ਮਾਤਰਾ ਵਿੱਚ, ਜਿਵੇਂ ਚੀਆ ਸੀਡਸ, ਬਦਾਮ ਹੋ ਗਏ। ਜੇ ਕਬਜ਼ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਤਾਂ ਮੈਦਾ, ਚਿੱਟੇ ਚਾਵਲ, ਜੰਕ ਫੂਡ ਨਾ ਖਾਇਆ ਕਰੋ ਤਾਂ ਬਿਹਤਰ। ਜੋ ਵੀ ਤੁਹਾਨੂੰ ਇਹ ਡਾਈਟ ਟਿਪਸ ਦੱਸੇ ਨੇ, ਜ਼ਰੂਰ ਅਪਣਾਓ। ਦੋ ਕੁ ਦਿਨਾਂ ਵਿੱਚ ਜਿਵੇਂ ਜਿਵੇਂ ਤੁਹਾਡੀ ਗਟ ਹੈਲਥ ਸੁਧਰੂਗੀ, ਪੇਟ ਨਿਰੰਤਰ ਸਾਫ਼ ਹੁੰਦਾ ਹੋ ਜਾਊਗਾ। ਹੋਰ ਕਬਜ਼ ਲਈ ਸਾਡੇ ਆਯੁਰਵੇਦ ਵੱਲੋਂ ਕੁਝ ਪ੍ਰਮਾਣਿਤ ਨੁਸਖੇ ਨੇ ਜੋ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਪਹਿਲਾ ਹੈਗਾ ਸੁੱਕੇ ਆਲੂ ਬੁਖਾਰੇ। 4-5 ਸੁੱਕੇ ਆਲੂ ਬੁਖਾਰੇ ਰਾਤ ਨੂੰ ਪਾਣੀ ਵਿੱਚ ਭਿਓ ਕੇ ਸਵੇਰੇ ਖਾਓ ਅਤੇ ਨਾਲ ਪਾਣੀ ਵੀ ਪੀ ਲਓ ਉਸਦਾ। ਇਹ ਨੈਚੁਰਲ ਲੈਕਸੇਟਿਵ ਵਾਂਗ ਕੰਮ ਕਰਦੇ ਨੇ। ਅਗਲਾ ਨੁਸਖਾ ਹੈਗਾ ਤ੍ਰਿਫਲਾ ਚੂਰਨ। ਇੱਕ ਚਮਚ ਤ੍ਰਿਫਲਾ ਚੂਰਨ ਗਰਮ ਪਾਣੀ ਨਾਲ ਲੈਣਾ ਆ ਰਾਤ ਨੂੰ ਪੈਣ ਲੱਗੇ। ਬਹੁਤ ਰਾਮਬਾਣ ਮੰਨਿਆ ਗਿਆ ਕਬਜ਼। ਜੇਕਰ ਬਹੁਤ ਜ਼ਿਆਦਾ ਕਬਜ਼ ਹੈਗੀ ਆ, ਕਈ ਦਿਨ ਹੋ ਗਏ ਪੇਟ ਸਾਫ਼ ਨਹੀਂ ਹੋਇਆ, ਤਾਂ 1-2 ਚਮਚ ਅਰੰਡੀ ਦਾ ਤੇਲ ਗਰਮ ਦੁੱਧ ਨਾਲ ਰਾਤ ਨੂੰ ਲੈਣਾ ਆ। ਪਹਿਲਾਂ ਇੱਕ ਚਮਚਾ ਲੈ ਕੇ ਦੇਖ ਲਿਓ, ਕਿਉਂਕਿ ਬਹੁਤ ਤੇਜ਼ ਅਸਰ ਕਰਦਾ ਆ, ਇਸ ਲਈ ਜ਼ਿਆਦਾ ਨਹੀਂ ਲੈਣਾ ਹੈਗਾ। ਖਾਣੇ ਤੋਂ ਬਾਅਦ ਰੋਜ਼ਾਨਾ ਇੱਕ ਚਮਚ ਅਜਵਾਇਣ ਤੇ ਇੱਕ ਪੀਸ ਗੁੜ ਦਾ ਨਾਲ ਲੈ ਲਓ। ਪਾਚਨ ਸ਼ਕਤੀ ਤੇਜ਼ ਹੋ ਜੂ, ਗੈਸ ਵੀ ਬਣਨੋਂ ਹਟ ਜੂ। ਇੱਕ ਹੋਰ ਆਮ ਤੇ ਸੁਰੱਖਿਅਤ ਨੁਸਖਾ ਹੈਗਾ ਆ ਇਸਬਗੋਲ ਦਾ ਬੁਰਾਦਾ। 2 ਚਮਚ ਇਸਬਗੋਲ ਨੂੰ ਦੁੱਧ ਜਾਂ ਪਾਣੀ ਵਿੱਚ ਮਿਲਾ ਕੇ ਰਾਤ ਨੂੰ ਲੈਣਾ ਆ। ਮਲ ਨੂੰ ਨਰਮ ਕਰਨ ਵਿੱਚ ਬਹੁਤ ਹੈਲਪ ਕਰਦਾ ਹੈ। ਇਹ ਸਾਰੇ ਨੁਸਖੇ ਲਗਾਤਾਰ ਵਰਤਣ ਤੇ ਹੀ ਅਸਰ ਦਿਖਾਉਣਗੇ। ਘੱਟੋ ਘੱਟ 3 ਤੋਂ 4 ਦਿਨ ਦਾ ਟਾਈਮ ਲੱਗ ਸਕਦਾ। ਪਰ ਜੇ ਤੁਸੀਂ ਸਹੀ ਫਾਈਬਰ ਵਾਲੀ ਡਾਈਟ, ਜਿਵੇਂ ਪਹਿਲਾਂ ਦੱਸਿਆ, ਅਤੇ ਪ੍ਰੋਬਾਇਓਟਿਕਸ ਜਿਵੇਂ ਦਹੀਂ, ਲਸਣ, ਪਿਆਜ਼ ਲੈਣਾ ਸ਼ੁਰੂ ਕਰ ਦੋਗੇ ਤਾਂ ਇਹਨਾਂ ਚੀਜ਼ਾਂ ਦੀ ਲੋੜ ਨਾ ਮਾਤਰ ਰਹਿ ਜਾਊਗੀ। ਅੱਗੇ ਕਸਰਤ ਤੇ ਯੋਗ ਆਸਣਾਂ ਤੇ ਵੀ ਗੱਲ ਕਰ ਲਈਏ, ਕਿਉਂਕਿ ਕਸਰਤ ਨਾਲ ਹੀ ਅੰਤੜੀਆਂ ਉਤੇਜਿਤ ਹੁੰਦੀਆਂ ਨੇ, ਮਲ ਨੂੰ ਅੱਗੇ ਧੱਕਣ ਵਿੱਚ ਸਹਾਇਕ ਹੁੰਦੀਆਂ ਨੇ ਤੇ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦੀਆਂ। ਰੋਜ਼ ਸਵੇਰੇ 10-15 ਮਿੰਟ ਹੀ ਦਿੱਤੇ ਹੋਏ ਬਹੁਤ ਨੇ। ਪਹਿਲਾ ਹੈਗਾ ਮਲ ਆਸਣ, ਜਿਹਨੂੰ ਅੰਗਰੇਜ਼ੀ ਵਿੱਚ ਡੀਪ ਸਕੁਐਟ ਵੀ ਕਿਹਾ ਜਾਂਦਾ। ਇਹ ਸਭ ਤੋਂ ਵਧੀਆ ਕਬਜ਼ ਲਈ। ਕਰਨਾ ਕਿਵੇਂ, ਉਹ ਦੇਖ ਲੈਂਦੇ ਆ। ਪੈਰਾਂ ਨੂੰ ਚੌੜੇ ਕਰਕੇ ਥੋੜਾ ਗੋਡਿਆਂ ਨੂੰ ਬਾਹਰ ਰੱਖ ਕੇ ਬੈਠ ਜਾਣਾ ਆ। 1-2 ਮਿੰਟ ਹੋਲਡ ਰੱਖ ਕੇ 3-4 ਵਾਰ ਟਰਾਈ ਕਰਨਾ ਹੈ। ਇਹ ਹਿੱਪ ਨੂੰ ਫਲੈਕਸ ਕਰਦਾ, ਮਤਲਬ ਖੋਲਦਾ ਆ, ਅਤੇ ਬਾਉਲ ਮੂਵਮੈਂਟ ਨੂੰ ਉਤਸ਼ਾਹਿਤ ਕਰਦਾ। ਦੂਜਾ ਆਸਣ ਹੈਗਾ ਆ ਪਵਨ ਮੁਕਤ ਆਸਣ। ਪਿੱਠ ਦੇ ਭਾਰ ਲੇਟ ਜਾਣਾ ਆ, ਗੋਡੇ ਸਿੱਧੇ ਰੱਖਣੇ ਆ, ਫਿਰ ਛਾਤੀ ਵੱਲ ਲੈ ਕੇ ਆਉਣੇ ਆ, ਮਤਲਬ ਗਲੇ ਨਾਲ ਟੱਚ ਕਰਨੇ ਆ। 5 ਤੋਂ 10 ਸਕਿੰਟ ਹੋਲਡ ਰੱਖ ਕੇ 3 ਤੋਂ 4 ਵਾਰ ਰਿਪੀਟ ਕਰਨਾ ਹੈ। ਇਹ ਗੈਸ ਕਬਜ਼ ਤੋਂ ਤੁਰੰਤ ਰਾਹਤ ਦੇਣ ਵਾਲਾ ਆਸਣ। ਤੀਜਾ ਹੈਗਾ ਆ ਪੱਛਮ ਉਤਾਨ ਆਸਣ। ਲੱਤਾਂ ਸਿੱਧੀਆਂ ਕਰਕੇ ਬੈਠ ਜਾਣਾ ਆ, ਅੱਗੇ ਝੁੱਕ ਕੇ ਪੈਰਾਂ ਨੂੰ ਛੂਹਣ ਦੀ ਕੋਸ਼ਿਸ਼ ਕਰਨੀ ਆ, ਪੇਟ ਤੇ ਦਬਾਅ ਪਾਉਣਾ। ਮਤਲਬ ਜੇ ਪੇਟ ਵੱਡਾ ਆ ਤਾਂ ਜਿੱਥੇ ਤੱਕ ਜਾ ਸਕਦੇ ਉਨਾ ਕੁ ਜਾਓ। 10-15 ਸਕਿੰਟ ਹੋਲਡ ਰੱਖ ਕੇ 3 ਤੋਂ 4 ਵਾਰ ਰਿਪੀਟ ਕਰਨਾ। ਚੌਥਾ ਹੈਗਾ ਭੁਜੰਗ ਆਸਣ, ਮਤਲਬ ਕੋਬਰਾ ਪੋਜ਼। ਪੇਟ ਭਾਰ ਲੇਟ ਕੇ ਹੱਥਾਂ ਨੂੰ ਜ਼ਮੀਨ ਤੇ ਚੈਸਟ ਬਰਾਬਰ ਦੋਨੋਂ ਸਾਈਡ ਰੱਖ ਲੈਣਾ ਹੈ।
ਅਤੇ ਚੈਸਟ ਨੂੰ ਉੱਪਰ ਚੁੱਕਦੇ ਹੋਏ ਪੇਟ ਨੂੰ ਸਟ੍ਰੈਚ ਕਰਾਉਣਾ। ਔਰ ਲਾਸਟ 'ਚ ਹੈਗੀ ਆਪਣੀ ਸਭ ਤੋਂ ਆਸਾਨ, ਮਤਲਬ ਮਾਰਨਿੰਗ ਵਾਕ, ਸਵੇਰ ਦੀ ਸੈਰ। ਗਰਮ ਪਾਣੀ ਦੇ 2 ਗਲਾਸ ਪੀ ਕੇ ਰੋਜ਼ਾਨਾ ਸੈਰ ਤੇ ਚੱਲ ਜਾਇਆ ਕਰੋ। ਸੈਰ ਸਭ ਤੋਂ ਸੌਖੀ ਤੇ ਪ੍ਰਭਾਵਸ਼ਾਲੀ ਮੰਨੀ ਗਈ। ਕਈ ਸਾਡੇ ਲੋਕ ਕਬਜ਼ ਨੂੰ ਜੈਨੇਟਿਕ ਮੰਨਦੇ ਨੇ, ਪਰ ਨਹੀਂ, ਆਮ ਕਬਜ਼ ਜੋ ਜ਼ਿਆਦਾਤਰ ਲੋਕਾਂ ਨੂੰ ਹੁੰਦੀ ਆ, ਕੋਈ ਜੈਨੇਟਿਕ ਬਿਮਾਰੀ ਨਹੀਂ ਹੈਗੀ। 90 ਤੋਂ 95% ਕੇਸਾਂ ਵਿੱਚ ਲਾਈਫ ਸਟਾਈਲ ਤੇ ਡਾਈਟ ਕਾਰਨ ਹੀ ਕਬਜ਼ ਹੁੰਦੀ ਹੈ। ਸਿੱਧੇ ਮੈਡੀਕਲ ਫੈਕਟਸ ਅਤੇ ਰਿਸਰਚਾਂ ਐਵੇਂ ਹੀ ਦੱਸਦੀਆਂ ਨੇ ਕਿ ਕਬਜ਼ ਕੋਈ ਖਾਸ ਜੀਨ ਜਾਂ ਵਿਰਸੇ ਵਾਲੀ ਬਿਮਾਰੀ ਨਹੀਂ ਹੈਗੀ, ਇਹ ਆਦਤਾਂ ਬਦਲਣ ਨਾਲ ਠੀਕ ਹੋ ਜਾਂਦੀ ਆ। ਕਈ ਵਾਰ ਕਈ ਫੈਮਲੀਆਂ ਵਿੱਚ ਅਕਸਰ ਦੇਖੀ ਜਾਂਦੀ ਹੈ, ਜਿਹਦੇ ਕਰਕੇ ਜੈਨੇਟਿਕ ਮੰਨੇ ਆ, ਪਰ ਜ਼ਿਆਦਾਤਰ ਪਰਿਵਾਰਾਂ ਵਿੱਚ ਸਾਂਝਾ ਖਾਣ ਪੀਣ, ਆਦਤਾਂ ਤੇ ਲਾਈਫ ਸਟਾਈਲ ਹੀ ਕਾਰਨ ਦੇਖੇ ਗਏ ਨੇ, ਨਾ ਕਿ ਜੀਨਸ। ਟਵਿਨ ਸਟੱਡੀਜ਼ ਅਤੇ ਗਵਾਸ ਵਿੱਚ ਆਮ ਕਬਜ਼ ਲਈ ਕੋਈ ਮਜ਼ਬੂਤ ਜੀਨ ਜਾਂ ਲਿੰਕ ਨਹੀਂ ਮਿਲਿਆ। ਅਗਰ ਤੁਹਾਡੀ ਫੈਮਿਲੀ ਵਿੱਚ ਜਾਂ ਤੁਹਾਨੂੰ ਅਕਸਰ ਕਬਜ਼ ਰਹਿੰਦੀ ਆ, ਤਾਂ ਉਹ 99% ਜੈਨੇਟਿਕ ਨਹੀਂ ਹੈਗੀ, ਬਲਕਿ ਡਾਈਟ ਤੇ ਆਦਤਾਂ ਕਾਰਨ ਹੀ ਆ। ਤੁਸੀਂ ਸਿਰਫ ਫਾਈਬਰ ਵਧਾ ਕੇ, ਪੂਰਾ ਪਾਣੀ ਪੀ ਕੇ ਔਰ ਟਾਈਮ ਤੇ ਖਾ ਕੇ, ਐਕਸਰਸਾਈਜ਼ ਜਾਂ ਵਾਕ ਕਰਕੇ ਇਸ ਨੂੰ ਠੀਕ ਕਰ ਸਕਦੇ ਹੋ। ਜੇ ਬੱਚੇ ਵਿੱਚ ਜਨਮ ਤੋਂ ਹੀ ਬਹੁਤ ਗੰਭੀਰ ਕਬਜ਼ ਆ ਜਾਂ ਫੈਮਿਲੀ ਵਿੱਚ ਕੋਈ ਰੇਅਰ ਸਿੰਡਰਮ ਆ, ਤਾਂ ਹੀ ਜੈਨੇਟਿਕ ਚੈੱਕ ਕਰਾ। ਸੋ ਬਹੁਤ ਹੀ ਸਾਫ਼ ਤੇ ਕਲੀਅਰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਆਸ ਕਰਦਾ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਬਿਨਾਂ ਕਹੇ ਹੀ ਕਰ ਦਿਆ ਕਰੋ। ਜੇ ਨਵੇਂ ਹੋ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਅਗਲਾ ਨਵਾਂ ਟੌਪਿਕ ਲੈ ਕੇ। ਧੰਨਵਾਦ।